हे न कुल हे न गुण हे न ज्ञान हे शोभा हे न भाग हे न तप हे न बावरी हे प्रभु आपा कोई तप भी नहीं कीता भमे बड़ा तप कीता अपना कोई तप भी नहीं जप भी नहीं फिर हे प्रभु बावरी पगला अकल भी कोई नहीं पगला एक पंक्ति च इतना अकल दा भी मान हो सकदा ਮੈਂ ਬੜਾ ਅਕਲਮੰਦ ਮੈਂ ਬਹੁਤ ਸਿਆਣਾ ਪਾਈ ਸਾਹਿਬ ਕਹਿੰਦੇ ਨੇ ਆਪਣੇ ਕੋਲ ਅਕਲ ਵੀ ਕੋਈ ਨਹੀਂ ਦੂਸਰੀ ਪੰਕਤੀ ਦ੍ਰਿਸ਼ਟ ਦਰਸਹਿ ਨ ਸ਼ਬਦ ਸੂਰਤਹਿਨ ਬੁੱਧ ਬਲਹਿਨ ਸੋਦੇ ਹਸਤ ਨ ਪਾਵਰੀ ਏ ਪ੍ਰਭੂ ਤੈਨੂੰ ਵੇਖ ਸਕਾਂ ਆਪਣੇ ਕੋਲ ਅੱਖਾਂ ਵੀ ਕੋਈ ਨਹੀਂ ਦੂਰ ਦ੍ਰਿਸ਼ਟੀ ਕੋਈ ਨਹੀਂ ਗਹਿਰੀ ਦ੍ਰਿਸ਼ਟ ਕੋਈ ਨਹੀਂ ਦੂਰਦ੍ਰਿਸ਼ਟ ਮਹਾਰਾਜ ਕਹਿੰਦੇ ਨੇ ਦੇ ਲੰਮੀ ਨਜ਼ਰ ਨਿਹਾਲੀਏ ਕਦਮ ਇੱਕ ਪੁੱਟ ਲੇਕਿਨ ਸੌ ਕਦਮਾਂ ਤੱਕ ਤੇਰੀ ਦ੍ਰਿਸ਼ਟੀ ਜਾਣੀ ਚਾਹੀਦੀ ਏ ਤੇਰੇ ਪੈਰ ਕਿੱਥੇ ਜਾਣਗੇ ਐਸੇ ਮਨੁੱਖ ਨੂੰ ਕਹਿੰਦੇ ਨੇ ਦੂਰਦ੍ਰਿਸ਼ਟ ਬੜਾ ਦੂਰ ਤੱਕ ਦੇਖਣ ਵਾਲਾ ਭਾਈ ਸਾਹਿਬ ਕਹਿੰਦੇ ਨੇ ਆਪਣੇ ਕੋਲ ਨਹੀਂ ਇਹ ਦੂਰਦ੍ਰਿਸ਼ਟੀ ਵੀ ਕੋਈ ਨਹੀਂ ਇਹ ਲੰਬੀ ਨਿਗਾਹ ਵੀ ਕੋਈ ਨਹੀਂ ਦ੍ਰਿਸ਼ਟਹੀਣ ਸ਼ਬਦ ਸੁਰਤਹੀਣ ਸੁਣ ਸਕਾਂ ਆਪਣੇ ਕੋਲ ਕੰਨ ਵੀ ਕੋਈ ਨਹੀਂ ਤੇਰੇ ਕੰਨਾਂ ਤੱਕ ਬੋਲ ਪੁਚਾ ਸਕਾਂ ਆਪਣੇ ਕੋਲ ਜ਼ਬਾਨ ਵੀ ਕੋਈ ਨਹੀਂ ਗੁੰਗੇ ਆ ਜ਼ਬਾਨ ਵੀ ਕੋਈ ਨਹੀਂ ਤੈਨੂੰ ਵੇਖ ਸਕੀ ਆਪਣੇ ਕੋਲ ਅੱਖਾਂ ਵੀ ਕੋਈ ਨਹੀਂ ਦ੍ਰਿਸ਼ਟ ਦਰਸ ਹੈਨ ਸ਼ਬਦ ਸੁਰਤ ਹੈਨ ਬੁੱਧ ਬਲ ਹੈਨ ਸੋਦੇ ਹਸਤ ਨਾ ਪਾਵਰੇ ਧਿਆਨ ਨਾਲ ਸੁਣਨਾ ਪੱਥਰ ਵੇਖ ਨਹੀਂ ਸਕਦਾ ਪੱਥਰ ਸੁਣ ਨਹੀਂ ਸਕਦਾ ਪੱਥਰ ਬੋਲ ਨਹੀਂ ਸਕਦਾ ਪੱਥਰ ਸਪਰਸ਼ ਵੀ ਨਹੀਂ ਕਰ ਸਕਦਾ ਕੁਝ ਪਕੜ ਵੀ ਨਹੀਂ ਸਕਦਾ ਪੱਥਰ ਚੱਲ ਵੀ ਨਹੀਂ ਸਕਦਾ ਇਸ ਇੱਕ ਪੰਕਤੀ 'ਚ ਇਤਨੀਆ ਗੱਲਾਂ ਕਰ ਦਿੱਤੀਆਂ ਨੇ ਭਾਈ ਸਾਹਿਬ ਨੇ। ਦ੍ਰਿਸ਼ਟ ਦਰਸਹਿ ਨ ਸ਼ਬਦ ਸੁਰਤਹਿਨ। ਬੁੱਧ ਬਲਹਿਨ ਸੂਦੇ ਹਸਤ ਨ ਪਾਵਰੇ। ਨ ਆਪਣੇ ਕੋਲ ਹੱਥ ਨੇ, ਨ ਪੈਰ, ਨ ਅੱਖਾਂ, ਨ ਕੰਨ, ਨ ਜ਼ਬਾਨ ਤੇ ਨਾਹੀ ਸਮਝਣ ਵਾਲੀ ਅਕਲ। ਪੱਥਰ ਕੁਝ ਸਮਝ ਨਹੀਂ ਸਕਦਾ, ਪੱਥਰ ਵੇਖ ਨਹੀਂ ਸਕਦਾ। ਪੱਥਰ ਸੁਣ ਨਹੀਂ ਸਕਦਾ ਪੱਥਰ ਬੋਲ ਨਹੀਂ ਸਕਦਾ ਪੱਥਰ ਚੱਲ ਨਹੀਂ ਸਕਦਾ ਪੱਥਰ ਕੁਝ ਪਕੜ ਨਹੀਂ ਸਕਦਾ ਇੱਕ ਕਹਾਣੀ ਯਾਦ ਆ ਗਈ ਹੈ ਚੀਨ ਦਾ ਬਾਦਸ਼ਾ ਜਿਸ ਬੋਧ ਵਿਖਸ਼ੂ ਤੋਂ ਪ੍ਰਭਾਵਿਤ ਹੋ ਕੇ ਉਹਨੇ ਬੋਧ ਧਰਮ ਕਬੂਲ ਕੀਤਾ ਸੇ ਇਸ ਤਰ੍ਹਾਂ ਚਾਇਨਾ ਤੋਂ ਫਿਰ ਸਾਰੇ ਏਸ਼ੀਆ ਦੇਚ ਬੋਧ ਧਰਮ ਫੈਲਿਆ ਉਸ ਬਿਖਸ਼ੂ ਦਾ ਨਾਮ ਹੀ ਬੋਧਧਰਮ ਸੀ ਜਦ ਬੋਧੀਆਂ ਦਾ ਕਾਫੀ ਆਇਥੇ ਤੰਗ ਕੀਤਾ ਗਿਆ ਭਾਰਤ ਦੇਚ ਸਨਾਤਨੀਆਂ ਤੇ ਬੋਧੀਆਂ ਦਾ ਟਕਰਾਓ ਹੋਇਆ ਤਾਂ ਬਹੁਤ ਸਾਰੇ ਬੋਧ ਬਿਖਸ਼ੂ ਜੋ ਬੜੇ ਅੱਛੇ ਸੁਲਝੇ ਵਿਦਵਾਨ ਸਨ ਤਪਸਿਆ ਕਰਨ ਵਾਲੇ ਸਨ ਭਾਰਤ ਛੋੜ ਗਏ ਸ ਇਹ ਚੇਨ ਚਲੇ ਗਏ ਉਸ ਵਕਤ ਚੀਨ ਦਾ ਬਾਦਸ਼ਾਹ ਪ੍ਰਭਾਵਿਤ ਹੋਇਆ ਬੋਧ ਵਿਖਸ਼ੋਤ ਨੂੰ ਉਹਨੇ ਬੋਧ ਧਰਮ ਕਬੂਲ ਕਰ ਲਿਆ ਚਲੋ ਇਸ ਨੂੰ ਮੈਂ ਮੁਕੰਮਲ ਕਰਾਂ ਤੇ ਪਹਿਲੇ ਇਹ ਵੀ ਆਖਿਆ ਜਿੱਥੇ ਜਿੱਥੇ ਸੂਫੀ ਫਕੀਰ ਗਏ ਤੇ ਮੁਸਲਮਾਨ ਬਾਦਸ਼ਾਹ ਗਏ ਉਹਨਾਂ ਨਾਲ ਇਸਲਾਮ ਫੈਲਿਆ ਗਿਆ ਜਿੱਥੇ ਜਿੱਥੇ ਇਸਾਈ ਮਿਸ਼ਨਰੀ ਗਏ ਤੇ ਹੁਕਮਰਾਨ ਗਏ ਉਹਨਾਂ ਨਾਲ ਇਸਾਈयत ਵੀ ਸਾਰੀ ਦੁਨੀਆ 'ਚ ਫੈਲ ਗਈ ਫੈਲ ਗਈ ਜਿੱਥੇ ਜਿੱਥੇ ਬੋਧ ਭਿਖਸ਼ੂ ਗਏ ਉਹਨਾਂ ਨਾਲ ਬੋਧ ਧਰਮ ਵੀ ਦੁਨੀਆ 'ਚ ਫੈਲਿਆ ਜਿੱਥੇ ਜਿੱਥੇ ਸਿੱਖ ਗਏ ਤੇ ਸਿੱਖਾਂ ਦੇ ਤਾਕਤਵਰ ਮਨੁੱਖ ਗਏ ਤੇ ਮਿਸ਼ਨਰੀ ਗਏ ਉਹਨਾਂ ਨਾਲ ਸਿੱਖ ਧਰਮ ਨਹੀਂ ਫੈਲਿਆ ਸਿੱਖ ਤੇ ਪਧਤ ਹੋ ਗਏ ਸਿੱਖ ਤੇ ਸਿੱਖੀ ਗਵਾ ਬਟ ਸੇਖਾ ਨਾਲ ਸਿੱਖੇ ਨਹੀਂ ਗਈ ਬਾਤ ਐਵੀ ਮਹਿਰਜ਼ ਕਰਦੇ ਆਂ ਭਾਵੇਂ ਸਾਰੀ ਦੁਨੀਆ ਚ ਸਿੱਖ ਹੈਗੇ ਨੇ ਅੱਦੇ ਤੋਂ ਜ਼ਿਆਦਾ ਤੇ ਸਿੱਖੇ ਗਵਾ ਬੈਠੇ ਨੇ ਦੂਜੀ ਤੀਜੀ ਜਨਰੇਸ਼ਨ ਅਮਰੀਕਾ ਦੇ ਸਿੱਖ ਰਹਿੰਦੀ ਨਿਮਿਤ ਦੇਖ ਕੇ ਦੰਗ ਰਹਿ ਗਿਆ ਜਿਹੜੇ ਵੱਡੇ ਵੱਡੇ ਪੰਥ ਹਿਤੇਸ਼ੀ ਗੁਰਸਿੱਖੀ ਦਾ ਦਾਵਾ ਕਰਨ ਵਾਲੇ ਉਹਨਾਂ ਦੀ اولاد ਵਿੱਚ ਸਿੱਖ ਮੈਨੇ ਦੇਖੇ ਮੈਂ ਤੇ ਦੇਖ ਕੇ दंग ਰਹਿ ਗਿਆ ਕੈਨੇਡਾ ਦੇ ਅਮਰੀਕਾ ਦੇ ਸਿੱਖਾਂ ਨਾਲ ਸਿੱਖੀ ਸਾਰੀ ਦੁਨੀਆ 'ਚ ਨਹੀਂ ਗਈ ਬੋਧੀਆਂ ਨਾਲ ਬੋਧ ਧਰਮ ਗਏ ਮੁਸਲਮਾਨਾਂ ਨਾਲ ਇਸਲਾਮ ਪਹੁੰਚੇ ਇੰਡੋਨੇਸ਼ੀਆ ਮਲੇਸ਼ੀਆ ਹਿੰਦੂ ਮੁਲਕ ਸਨ ਅੱਜ ਮੁਸਲਮ ਮੁਲਕ ਨੇ ਅਫਗਾਨਿਸਤਾਨ ਤੁਰਕਮੈਨਿਸਤਾਨ ਉਜ਼ਬੇਕਿਸਤਾਨ ਬੋਧ ਮੁਲਕ ਸਨ ਅੱਜ ਇਸਲਾਮ ਹੈ ਉੱਥੇ ਬੁੱਧਿਸ਼ਟ ਨਹੀਂ ਸੂਫੀ ਫਕੀਰ ਮੁਸਲਮ ਹੁਕਮਰਾਨ ਜਿੱਥੇ ਜਿੱਥੇ ਗਏ ਉਹਨਾਂ ਨਾਲ ਇਸਲਾਮ ਫੈਲੇ ਰੱਜ ਕੇ ਫੈਲੇ ਹੈ ਈਸਾਈ ਮਿਸ਼ਨਰੀ ਤੇ ਉਹਨਾਂ ਦੇ ਵੱਡੇ ਵੱਡੇ ਕਾਰੋਬਾਰੀ ਜਿੱਧਰ ਜਿੱਧਰ ਪਹੁੰਚੇ ਈਸਾਈ ਧਰਮ ਵੀ ਪਹੁੰਚਿਆ ਬਹੁਤ ਧਰਮ ਵੀ ਪਹੁੰਚੇ ਸਲਾਮ ਵੀ ਪਹੁੰਚਿਆ ਪਰ ਜਿੱਥੇ ਜਿੱਥੇ ਸਿੱਖ ਗਏ ਨੇ ਇਹਨਾਂ ਨਾਲ ਸਿੱਖੀ ਨਹੀਂ ਪਹੁੰਚੀ ਅੱਧੇ ਤੋਂ ਜ਼ਿਆਦਾ ਸਿੱਖੀ ਸਿੱਖ ਗਵਾ ਚੁਕੇ ਨੇ ਆਸਟ੍ਰੇਲੀਆ ਨਿਊਜ਼ੀਲੈਂਡ ਇਧਰ ਮੈਂ ਜਦ ਦੇਖਦਾ ਅਮਰੀਕਾ ਕੈਨੇਡਾ ਚ ਗੁਰਦੁਆਰੇ 'ਚ ਬੈਠੇ ਹੋਏ ਸਿੱਖ ਸਰੂਪ ਨਹੀਂ ਦਿਖਾਈ ਦਿੰਦਾ ਗੁਸਤਾਖੀ ਮਾਫ ਕਿਉਂਕਿ ਸਰੂਪ ਵੀ ਹੁੰਦਾ ਨਾ ਨਹੀਂ ਨਹੀਂ ਦਿਖਾਈ ਦਿੰਦਾ ਉਧਰ ਭਰਮਣ ਕਰਦੇ ਆ ਫਿਰ ਇਹਦੇ ਵਿੱਚਕਾਰ ਗੱਲ ਆ ਗਈ ਉਸ ਬੋਧ ਵਿਖਸ਼ੋ ਤੋਂ ਪ੍ਰਭਾਵਿਤ ਹੋ ਕੇ ਚੀਨ ਦਾ ਬਾਦਸ਼ਾਹ ਬੁद्धिष्ट ਹੋ ਗਿਆ ਫਿਰ ਦੇਖਦੇ ਆਂ ਦੇਖਦੇ ਆਂ ਸਾਰਾ ਚੀਨ ਹੋਇਆ ਇੱਕ ਦਿਨ ਇਹ ਬੋਧ ਵਿਖਸ਼ੋ ਸ਼ਾਮ ਨੂੰ ਕਥਾ ਕਰਦਾ ਹੁੰਦਾ ਸੀ ਸਵੇਰੇ ਆਪਣੀ ਸਾਧਨਾ ਕਰਦਾ ਸੀ ਸੰਧਿਆ ਸਮੇਂ ਇਹ ਲੋਕਾਂ ਨੂੰ ਪਰਵਚਨ ਸੁਣਾਉਂਦਾ ਸੀ ਕਥਾ ਸੁਣਾਉਂਦਾ ਸੀ ਜਿੱਥੇ ਸਟੇਜ ਬਣੀ ਹੋਈ ਸੀ ਬੈਠ ਕੇ ਸੁਣਾਉਂਦਾ ਸੀ ਉਹਦੇ ਪਿੱਛੇ ਪੱਥਰ ਪਏ ਸਨ ਬਹੁਤ ਸਾਰੇ ਕੋਈ ਤਾਮੀਰ ਹੋਣੀ ਆਣੀ ਹੈ ਤੋਂ ਪੱਥਰਾਂ ਦਾ ਬਹੁਤ ਵੱਡਾ ਢੇਰ ਪਿਆ ਸੀ ਉਹ ਮੂੰਹ ਪੱਥਰਾਂ ਦੀ ਤਰਫ ਕਰਕੇ ਨਾ ਤੇ ਸੰਗਤ ਦੀ ਤਰਫ ਫਿਟ ਕਰਕੇ ਕਥਾ ਸੁਣਾਉਣ ਲੱਗ ਪਿਆ ਚਿੰਦਾ ਬਾਦਸ਼ਾਹ ਸੋਚੀ ਪੈ ਗਿਆ ਕਦੀ ਕਦੀ ਇਸ ਸੰਤ ਦੀਆਂ ਹਰਕਤਾਂ ਪਾਗਲ ਵਾਲੀਆਂ ਦੇਖੀ ਦੀਆਂ ਨੇ ਅਸੀਂ ਇੱਧਰ ਬੈਠੇ ਸਰੋਤੇ ਸਾਰੇ ਇੱਧਰ ਬੈਠੇ ਨੇ ਅਤੇ ਇਹਨਾਂ ਦੀ ਤਰਫ ਪਿੱਠ ਕਰਕੇ ਪੱਥਰਾਂ ਨੂੰ ਸੁਣਾਈ ਜਾਂਦਾ ਪੱਥਰਾਂ ਨੂੰ ਇਸ਼ਾਰੇ ਵੀ ਕਰਦਾ ਫੇਕ ਇੱਕ ਇੱਕ ਪੱਥਰ ਦੀ ਤਰਫ ਉਂਗਲ ਵੀ ਕਰਦਾ ਫੇਕ ਇੱਕ ਇੱਕ ਪੱਥਰ ਨੂੰ ਸੁਣਾ ਰਿਹਾ ਹੈ ਪਾਗਲ ਜਿਹਾ ਲੱਗਦਾ ਹੈ ਥੋੜੀ ਦੇਰ ਤੱਕ ਤੇ ਬਾਦਸ਼ਾਹ ਨੇ ਬਰਦਾਸ਼ਤ ਕੀਤਾ ਫਿਰ ਖੜਾ ਹੋ ਕੇ ਕਹਿਣ ਲੱਗਾ ਸੰਤ ਜੀ ਸਰੋਤੇ ਇਧਰ ਬੈਠੇ ਨੇ ਉਧਰ ਤੇ ਪੱਥਰ ਨੇ ਪਤ ਉਸ ਬੋਧ ਵਿਖਸ਼ੂ ਨੇ ਕੀ ਆਖਿਆ ਇਹਨਾਂ ਪੱਥਰਾਂ ਦੇ ਵਿੱਚ ਤੇ ਇਹਨਾਂ ਸਰੋਤਿਆਂ ਦੇ ਵਿੱਚ ਮੈਂ ਕੋਈ ਫਰਕ ਨਹੀਂ ਸਮਝਦਾ ਮੇਰੇ ਕਹਿਣ ਨਾਲ ਨਾ ਇਹ ਪੱਥਰ ਬਦਲਨੇ ਨੇ ਨਾ ਤੁਸੀਂ ਬਦਲੋ ਤੋ ਆਪਣਾ ਤੇ ਅਸ਼ੋਕ ਪੂਰਾ ਕਰਨਾ ਹੈ ਕਹਿਣ ਦਾ ਤੁਹਾਨੂੰ ਸੁਣਾ ਦਿੱਤਾ ਭਾਵੇਂ ਪਥਰਾਂ ਨੂੰ ਸੁਣਾ ਦਿੱਤਾ ਗੱਲ ਤੇ ਇੱਕੋ ਹੀ ਹੈ ਗੱਲ ਤੇ ਇੱਕੋ ਹੈ ਨਾ ਤੁਸੀਂ ਬਦਲੋਗੇ ਨਾ ਪੱਥਰ ਬਦਲਦੈ ਬੜੀ ਕਰਾਰੀ ਝੋਟ ਕਰ ਗਏ ਬਹੁਤ ਗਹਿਰੀ ਝੋਟ ਕਰ ਗਏ ਭਾਈ ਸਾਹਿਬ ਕਹਿੰਦੇ ਨੇ हे ਪ੍ਰਭੂ ਆਪਾਂ ਤੇ ਪੱਥਰ ਪੱਥਰ ਦ੍ਰਿਸ਼ਟ ਦਰਸ ਹੈਨ ਪੱਥਰ ਦੇਖ ਨਹੀਂ ਸਕਦਾ ਪੱਥਰ ਸੁਣ ਨਹੀਂ ਸਕਦਾ ਪੱਥਰ ਬੋਲ ਨਹੀਂ ਸਕਦਾ ਪੱਥਰ ਚੱਲ ਨਹੀਂ ਸਕਦਾ ਪੱਥਰ ਕੋਈ ਦਾਮਨ ਪਕੜ ਨਹੀਂ ਸਕਦਾ ਭਾਈ ਸਾਹਿਬ ਕਹਿੰਦੇ ਤੈਨੂੰ ਦੇਖ ਸਕਾਂ ਮੇਰੇ ਕੋਲ ਅੱਖਾਂ ਕੋਈ ਨਹੀਂ ਤੈਨੂੰ ਸੁਣ ਸਕਾਂ ਮੇਰੇ ਕੋਲ ਕੰਨ ਵੀ ਕੋਈ ਨਹੀਂ ਮਨੁੱਖ ਕੋਲ ਜਿਹੜੇ ਕੰਨ ਨੇ ਨਾ ਇਹ ਪੁੱਤਰ ਨੂੰ ਸੁਣ ਸਕਦੇ ਨੇ ਮਿੱਤਰ ਨੂੰ ਸੁਣ ਸਕਦੇ ਨੇ ਪਤਨੀ ਨੂੰ ਸੁਣ ਸਕਦੇ ਨੇ ਪਤੀ ਨੂੰ ਸੁਣ ਸਕਦੇ ਨੇ ਪੜੋਸੀ ਨੂੰ ਸੁਣ ਸਕਦੇ ਨੇ ਭਰਾ ਨੂੰ ਸੁਣ ਸਕਦੇ ਨੇ ਭੈਣ ਨੂੰ ਸੁਣ ਸਕਦੇ ਨੇ ਗੁਰੂ ਨੂੰ ਨਹੀਂ ਸੁਣਦੇ ਨਹੀਂ ਸੁਣਦੇ ਪੁੱਤਰ ਦੀ ਗਲਤ ਗੱਲ ਵੀ ਮੰਨ ਲੈਣਗੇ ਗੁਰੂ ਦੀ ਸਹੀ ਵੀ ਨਹੀਂ ਮੰਨਣਗੇ ਮਿੱਤਰ ਦੇ ਕਹਿਣੇ ਤੇ ਸ਼ਰਾਬ ਵੀ ਪੀ ਲੈਣਗੇ ਗੁਰੂ ਦੇ ਕਹਿਣੇ ਤੇ ਅੰਮ੍ਰਿਤ ਛਕਣ ਨੂੰ ਇਤਿਆਰ ਨਹੀਂ ਮਿੱਤਰ ਦੀ ਗੱਲ ਮੰਨਣੀ ਗੁਰੂ ਦੀ ਥੋੜੀ ਇਹ ਮਿੱਤਰ ਨੂੰ ਸੁਣ ਸਕਦੇ ਨੇ ਪੁੱਤਰ ਨੂੰ ਸੁਣ ਸਕਦੇ ਨੇ ਪਰਵਾਰ ਨੂੰ ਸੁਣ ਸਕਦੇ ਨੇ ਗੁਰੂ ਉਹਨੇ ਭਾਈ ਸਾਹਿਬ ਕਹਿੰਦੇ ਨੇ ਤੈਨੂੰ ਸੁਣ ਸਕਾਂ ਆਪਣੇ ਕੋਲ ਕੰਨ ਵੀ ਕੋਈ ਨਹੀਂ ਹੈ ਪ੍ਰਭੂ ਵੇਖ ਸਕਾਂ ਆਪਣੇ ਕੋਲ ਅੱਖਾਂ ਵੀ ਕੋਈ ਨਹੀਂ ਤੇਰੇ ਕੰਨਾਂ ਤੱਕ ਆਪਣੇ ਬੋਲ ਪੁਚਾ ਸਕੀ ਹੈ ਆਪਣੇ ਕੋਲ ਜ਼ਬਾਨ ਵੀ ਕੋਈ ਨਹੀਂ ਦ੍ਰਿਸ਼ਟ ਦਰਸਹਿਨ ਸ਼ਬਦ ਸੂਰਤ ਹੈ ਨਾ ਬੁੱਧ ਬਲ ਹੈ ਨਾ ਸੂਦੇ ਹਸਤ ਨਾ ਪਾਵਰੇ ਹੱਥ ਵੀ ਕੋਈ ਨਹੀਂ ਪੈਰ ਵੀ ਕੋਈ ਨਹੀਂ ਅੱਖਾਂ ਵੀ ਕੋਈ ਨਹੀਂ ਕੰਨ ਵੀ ਕੋਈ ਨਹੀਂ ਜ਼ਬਾਨ ਵੀ ਕੋਈ ਨਹੀਂ ਤਨ ਪੱਥਰ ਤੇ ਮਨੁੱਖ ਦੇ ਚ ਕੀ ਫਰਕ ਹੋਇਆ ਮਨੁੱਖ ਕੋਲ ਹੱਥ ਪੈਰ ਕੰਨ ਹੈ ਸੰਸਾਰ ਵਾਸਤੇ ਨਿਰੰਕਾਰ ਵਾਸਤੇ ਨਹੀਂ ਨਿਰੰਕਾਰ ਦੀ ਦੁਨੀਆਈ ਤੇ ਪੱਥਰ ਦਾ ਪੱਥਰ ਕਿਤਨਾ ਪਾਠ ਕਰ ਲਵੇ ਕਿਤਨਾ ਕਥਾ ਕੀਰਤਨ ਕਰ ਲਵੇ ਤੇ ਸੁਣ ਲਵੇ ਉਹੀ ਦਾ ਉਹੀ ਰਹਿੰਦਾ ਸਰਦੀ ਗਰਮੀ ਬਾਰਸ਼ ਜਿਵੇਂ ਪੱਥਰ ਪੱਥਰ ਹੀ ਰਹਿੰਦਾ ਹਰ ਹਾਲਤ ਵਿੱਚ ਚਾਹੇ ਕਥਾ ਹੈ ਚਾਹੇ ਕੀਰਤਨ ਹੈ ਚਾਹੇ ਪਾਠ ਹੈ ਚਾਹੇ ਪੂਜਾ ਹੈ ਚਾਹੇ ਸੇਵਾ ਹੈ ਇਹ ਪੱਥਰ ਪੱਥਰ ਹੀ ਰਹਿੰਦਾ ਇਹ ਕੁਝ ਨਹੀਂ ਬਦਲਦਾ ਕੋਈ ਤਬਦੀਲੀ ਨਹੀਂ ਆਉਂਦੀ ਭਾਈ ਸਾਹਿਬ ਦੀਆਂ ਬਣੀਆਂ ਕੀਮਤੀ ਪੰਕਤੀਆਂ ਦ੍ਰਿਸ਼ਟ ਦਰਸਹਿਣ ਸ਼ਬਦ ਸੁਰਤ ਹੈ ਨਾ ਪਥਰਾਂ ਨਾਲ ਪਥਰ ਜਦ ਟਕਰਾਂਦੇ ਨੇ ਖੜਾਕ ਵੀ ਬੜੀ ਆਉਂਦੀ ਹੈ ਇਸ ਟਕਰਾਓ ਤੋਂ ਨੁਕਸਾਨ ਵੀ ਬੜਾ ਹੁੰਦਾ ਹੈ ਹੁਣ ਸ਼ਾਂਤੀ ਤੇ ਅਮਨ ਦੇ ਕੇਂਦਰ ਨੇ ਗੁਰਦੁਆਰੇ ਲੇਕਿਨ ਸਿੱਖ ਸਭ ਤੋਂ ਜ਼ਿਆਦਾ ਲੜ ਰਿਹਾ ਹੈ ਗੁਰਦੁਆਰੇ ਅੱਜ ਇਹ ਵੀ ਮੈਰਜ਼ ਕਰਦੇ ਹਨ ਕੈਨੇਡਾ ਅਮਰੀਕਾ ਦੇ ਅਧੇ ਗੁਰਦੁਆਰਿਆਂ ਦੇ ਮੁਕਦਮੇ ਅਦਾਲਤਾਂ ਚ ਨੇ ਕੀ ਰੱਖਿਆ ਇਹ ਪਹਿਲੇ ਸਿੱਖ ਕਿਧਰੇ ਮਾੜਾ ਮੋਟਾ ਵਿਵਾਦ ਹੋ ਜਾਏ ਨਾ ਤੇ ਗੁਰਦੁਆਰੇ ਆ ਕੇ ਫੈਸਲਾ ਕਰਦੇ ਸਨ ਹੁਣ ਸਿੱਖ ਇਤਨਾ ਨੇਵਾ ਹੋ ਗਿਆ ਗੁਰਦੁਆਰਿਆਂ ਨੂੰ ਹੀ ਅਦਾਲਤ ਜਿ ਲੈ ਗਏ ਐਨਾ ਨੇਵਾ ਹੋ ਗਿਆ ਇਤਨੇ ਨੇਵੇਂ ਬਿਰਤੇ ਹੋ ਗਏ ਦ੍ਰਿਸ਼ ਦਰਸਹਿਨ ਸ਼ਬਦ ਸੂਰਤਹਿਨ ਬੁੱਧ ਬਲਹੀਨ ਸੂਦੇ ਹਸਤ ਨਾ ਪਾਵਰੇ ਪ੍ਰੀਤ ਹੀਨ ਰੀਤ ਹੀਨ ਭਾਏ ਬੇਪਰਤੀਤ ਹੀਨ ਚਿਤੇਨ ਬਿਤੇ ਹੀਨ ਸਹਿਜ ਸੁਭਾਵਰੀ ਏ ਪ੍ਰਭੂ ਤੇਰਾ ਪਿਆਰ ਵੀ ਅੰਦਰ ਕੋ ਨਹੀਂ ਕੋਈ ਪ੍ਰੀਤ ਨਹੀਂ ਪ੍ਰੀਤ ਤੋਂ ਬਿਨਾਂ ਸਭ ਕੁਝ ਕਰੀ ਜਾਂਦੇ ਆ ਤੇਰੇ ਨਾਲ ਪਿਆਰ ਕੋਈ ਨਹੀਂ ਪਿਆਰ ਦੀ ਰੀਤ ਵੀ ਨਹੀਂ ਜਾਣਦੇ ਤੇਰੇ ਤੱਕ ਪਹੁੰਚਣ ਦੀ ਤੈਨੂੰ ਪ੍ਰਸੰਨ ਕਰਨ ਦੀ ਰੀਤ ਕੀ ਹੈ ਇਹਦਾ ਵੀ ਕੋਈ ਪਤਾ ਨਹੀਂ ਪ੍ਰੀਤ ਹੈ ਨ ਰੀਤ ਹੈ ਨ ਭਾਏ ਬੈ ਪਰਤੀਤ ਹੈ ਨ ਭਾਵਨਾ ਵੀ ਕੋਈ ਨਹੀਂ ਭਰੋਸਾ ਵੀ ਕੋਈ ਨਹੀਂ ਪਰਤੀਤ ਵੀ ਸ਼ੱਕ ਬਣਿਆ ਹੀ ਰਹਿੰਦਾ ਭਰੋਸਾ ਕੋਈ ਨਹੀਂ ਮਹਾਰਾਜ ਕਹਿੰਦੇ ਨੇ ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਤੇ ਸਮਨ ਪ੍ਰਗਟ ਆਇਆ ਇਥੇ ਤਤ ਦੇ ਅਰਥ ਨੇ ਉਸੇ ਵਕਤ ਤਤਛਿੰਨ ਤਤਕਾਲ ਉਸੇ ਵਕਤ ਇਧਰ ਭਰੋਸਾ ਪੂਰਾ ਵੱਜ ਜਾਏ ਇਧਰ ਮਨੁੱਖ ਸਮਾਧੀ ਲੀਨ ਹੋ ਜਾਂਦਾ ਹੈ ਮਹਾਰਸ ਬਣ ਜਾਂਦਾ ਹੈ ਤੇ ਜੇ ਨਹੀਂ ਬਣਿਆ ਤੋਂ ਫਿਰ ਡੋਲਦਾ ਹੈ ਕਿ ਭਰੋਸਾ ਅਰਦਾਸ ਤਾਂ ਹੈ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਮਾੜਾ ਜਿਆ ਕਥਾ ਕੀਰਤਨ ਸੁਣ ਕੇ ਭਰੋਸਾ ਬਣਦਾ ਫਿਰ ਸੰਸਾਰ ਦੇ ਚ ਗਲਤਾਨ ਹੋ ਜਾਂਦੇ ਆ ਭਰੋਸਾ ਟੁੱਟ ਜਾਂਦਾ ਭਰੋਸਾ ਬਣਦਾ ਹੈ ਟੁੱਟਦਾ ਹੈ ਬਣਦਾ ਹੈ ਟੁੱਟਦਾ ਹੈ ਸਾਰੀ ਜ਼ਿੰਦਗੀ ਇਹ ਡੋਲਦਾ ਹੀ ਰਹਿੰਦਾ ਹੈ ਭਰੋਸਾ ਡੋਲਨ ਤੇ ਰੱਖੋ ਪ੍ਰਭੂ ਹੈ ਪ੍ਰਭੂ ਰੱਖ ਡੋਲ ਜਾਂਦਾ ਹੈ ਸਾਡਾ ਭਰੋਸਾ ਸਾਡਾ ਵਿਸ਼ਵਾਸ ਮਾੜੀ ਮੂਰਤੀ ਕਿਦਰੇ ਝੋਟ ਲੱਗ ਗਏ ਮਾੜਾ ਮੋਟਾ ਕਿਦਰੇ ਮਨ ਭਾਵਦਾ ਕੰਮ ਨਹੀਂ ਹੋਇਆ ਪਤਾ ਨਹੀਂ ਰੱਬ ਹੈ ਕਿ ਨਹੀਂ ਮੈਨੂੰ ਇਸ ਵਕਤ ਇੱਕ ਘਰਾਣਾ ਯਾਦ ਆ ਰਿਹਾ ਉਸ ਦਿਨਾੜ ਬੀਬੀ ਨੇ ਅਰਦਾਸ ਕੀਤੀ ਮੈਂ हे ਗੁਰੂ ਤੇਰੇ ਦਰਵਾਜ਼ੇ ਸੋਨੇ ਦੇ ਬਣਾਵਾਂਗੇ ਜੇ ਮੇਰੀ ਅਰਦਾਸ ਕਬੂਲ ਹੋ ਜਾਏ ਬਸ ਮੈਂ ਇਸ਼ਾਰਾ ਤਾਂ ਨਹੀਂ ਕਹਿ ਸਕਦਾ ਨਹੀਂ ਹੋਇ ਉਲਟੋ ਉਲਟਾ ਕੰਮ ਹੋ ਗਿਆ ਘਰ ਵਿੱਚ ਅਖੰਡ ਪਾਠ ਚੱਲ ਰਿਆ ਸੀ ਉਹ ਬੰਦ ਕਰਵਾਇਆ ਕੀਰਤਨ ਹੋਣਾ ਸੀ ਨਹੀਂ ਮੇਰਾ ਕੋਈ ভরਸਾ ਨਹੀਂ ਇਹਦਾ ਮਤਲਬ ਤੇਰੀ ਗੱਲ ਮੰਨੇ ਰੱਬ ਤੇ ਰੱਬ ਹੈ ਨਾ ਮੰਨੇ ਤੇ ਨਹੀਂ ਪੇਰਾ ਤੇਰਾ ਗੁਲਾਮ ਹੀ ਹੋ ਗਿਆ ਔਰ ਕੀ ਉਹ ਬੇਪਰਵਾਹ ਬੇਪਰਵਾਹ ਸਦਾ ਰੰਗ ਹਰ ਕੇ ਜਾਂ ਕੋ ਪਾਕ ਸੁਆਮੇ ਤੇ ਬੇਪਰਵਾਹ ਮੇਰੀ ਅਰਦਾਸ ਸਫਲ ਹੋ ਜਾਏ ਤੇ ਗੁਰੂ ਹੈ ਨਹੀਂ ਤੇ ਨਹੀਂ ਸ਼ੱਕ ساری ਜ਼ਿੰਦਗੀ ਭਰੋਸਾ ਡੋਲਦਾ ਰਹਿੰਦਾ ਕਿਉਂ ਅਸੀਂ ਚਾਹਦੇ ਕੁਝ ਹੋਰ ਆਂ ਕਈ ਵਫਾ ਹੋ ਕੁਝ ਹੋਰ ਜਾਂਦਾ ਕਬੀਰ ਵੀ ਕਹਿੰਦੇ ਨੇ ਜੋ ਮੈਂ ਚਿਤਵੋਂ ਨਾ ਕਰੇ ਮੈਂ ਕੁਝ ਹੋਰ ਸੋਚਦਾ ਇਹ ਹੋਵੇ ਹੁੰਦਾ ਕੁਝ ਹੋਰ ਜੋ ਮੈਂ ਚਿਤਵੋਂ ਨਾ ਕਰੇ ਕੀ ਮੇਰੇ ਚਿਤਵੇ ਹੋਏ ਆਪਣਾ ਚਿਤਵਿਆ ਹਰ ਕਰੇ ਜੋ ਮੇਰੇ ਚਿਤ ਨਾ ਹੋਏ ਇੱਕ ਤੇ ਮੈਂ ਚਾਹਨਾ ਇੱਕ ਪਰਮਾਤਮਾ ਚਾਹਦਾ ਤੁਣ ਹੋਵੇ ਤਾਂ ਹੋਵੇਗਾ ਤੇ ਉਹੀ ਜੋ ਪਰਮਾਤਮਾ ਚਾਹਦਾ ਹੈ ਕਿਉਂਕਿ ਸਾਰਾ ਸੰਸਾਰ ਉਸਨੇ ਬਣਾਇਆ ਹੈ ਮੇਰੀ ਚਾਹਤ ਨਾਲ ਹੀ ਸੂਰਜ ਚੰਦਾਰੇ ਨਹੀਂ ਚੱਲ ਰਹੇ ਸਾਰਾ ਬ੍ਰਹਿਮੰਡ ਪ੍ਰਭੂ ਦੀ ਚਾਹਤ ਨਾਲ ਚੱਲ ਰਿਹਾ ਪਰ ਹੁਣ ਮੈਂ ਰੱਬ ਨੂੰ ਹੀ ਆਖਾਂ ਤੂੰ ਮੇਰੀ ਚਾਹਤ ਨਾਲ ਚੱਲ ਇਹ ਕਿਹੜੀ ਗੱਲ ਦਾ ਧਰਮ ਹੋਇਆ ਭਗਤ ਕਹਿੰਦਾ ਹੈ ਹੈ ਪ੍ਰਭੂ ਜੋ ਤੇਰੀ ਚਾਹਤ ਹੈ ਤੂੰ ਮੈਨੂੰ ਤਾਕਤ ਦੇ ਮੈਂ ਉਹਦੇ ਚ ਰਾਜ਼ੀ ਆਵਾਂ ਤੇਰੀ ਰਜ਼ਾ ਦੇ ਚ ਰਾਜ਼ੀ ਭਗਤ ਇਹ ਮੰਗਦਾ ਜੋ ਮੈਂ ਚਿਤਮੋਂ ਨਾ ਕਰੇ ਕਿਆ ਮੇਰੇ ਚਿਤਵੇ ਹੋਏ ਆਪਣਾ ਚਿਤਵਿਆ ਹਰ ਕਰੇ ਜੋ ਮੇਰੇ ਚਿਤਨਾ ਹੋਏ ਜ਼ਿੰਦਗੀ ਭਰ ਭਰੋਸਾ ਡੋਲਦਾ ਰਹਿੰਦਾ ਹੈ ਚਿਤ ਹੈ ਨ ਬਿਤੇ ਹੈ ਨ ਸਹਿਜ ਸੁਭਾਅ ਰੇ ਏ ਪ੍ਰਭੂ ਮੇਰੇ ਕੋਲ ਚੇਤੇ ਸ਼ਕਤੀ ਵੀ ਕੋਈ ਨਹੀਂ ਤੈਨੂੰ ਯਾਦ ਕਰ ਸਕਾਂ ਇਤਨੇ ਆਪਣੀ ਯਾਦ ਸ਼ਕਤੇ ਨਹੀਂ ਐ ਸੰਸਾਰ ਯਾਦ ਆਉਂਦਾ ਪਦਾਰਥ ਯਾਦ ਆਉਂਦੇ ਪਰਿਵਾਰ ਯਾਦ ਆਉਂਦਾ ਇਹ ਨਿਰੰਕਾਰ ਤੂੰ ਤੇ ਯਾਦ ਹੀ ਨਹੀਂ ਆਉਂਦਾ ਪਤਾ ਹੈ 우ਸਤਾਦ ਜ਼ੌਕ ਕੀ ਕਹਿੰਦਾ ਅਬ ਤੋ ਯਾਦ ਰਫਤਗਾں ਕੀ ਵੀ ਪੌਂਚ ਨਹੀਂ ਦੋਸਤੋਂ ਨੇ ਕਿਤਨੇ ਦੂਰ ਬਸਾਈ ਹੈ ਬਸਤੀਆਂ ਐ ਮੇਰੇ ਦੋਸਤ ਮੇਰੇ ਖੁਦਾ ਤੇਰਾ ਘਰ ਬੜਾ ਦੂਰ ਹੈ ਕੀ ਕਰਾਂ ਮੇਰੀ ਯਾਦ ਨਹੀਂ ਪਹੁੰਚਦੀ ਮੇਰੀ ਯਾਦ ਆਪਣੇ ਘਰ ਤੱਕ ਪਹੁੰਚ ਜਾਂਦੀ ਹੈ ਪਰਿਵਾਰ ਤੱਕ ਪਹੁੰਚ ਜਾਂਦੀ ਹੈ ਪਦਾਰਥਾਂ ਤੱਕ ਪਹੁੰਚ ਜਾਂਦਾ ਹੈ اے ਮੇਰੇ ਪ੍ਰਮਾਤਮਾ ਤੇਰੇ ਤੱਕ ਮੇਰੀ ਯਾਦ ਨਹੀਂ ਪਹੁੰਚਦੀ ਬੜੀ ਕਮਜ਼ੋਰ ਮੇਰੀ ਯਾਦ ਹੈ ਵਾਹਿਗੁਰੂ ਵਾਹਿਗੁਰੂ ਜਪਦਾ ਪਿਆ ਹੈ ਵਾਹਿਗੁਰੂ ਨੂੰ ਯਾਦ ਕਰਨ ਵਾਸਤੇ ਇਹ ਯਾਦਕਾਰ ਉਹ ਆ ਰਿਹਾ ਹੈ ਸੰਸਾਰ ਆ ਰਿਹਾ ਹੈ ਪਹੁੰਚ ਜਾਂਦੀ ਹੈ ਯਾਦ ਉੱਤੇ ਤੱਕ ਪ੍ਰਭੂ ਤੱਕ ਯਾਦ ਨਹੀਂ ਪਹੁੰਚਦੀ ਰੇਤੇ ਹਨ ਰੇਤੇ ਹਨ ਭਾਏ ਭਰਤੇ ਹਨ ਚਿਤ ਹੈ ਨ ਬਿਤ ਹੈ ਨ ਸਹਜ ਸੁਭਾਵ ਰੇ ਆਪਣੇ ਕੋਲ ਸਹਜ ਵੀ ਨਹੀਂ ਸਹਜ ਕਿਸ ਨੂੰ ਕਹਿੰਦੇ ਨੇ ਸਵੈਮੰਤੋ ਜਨਮ ਆਇਆ ਇਹਦੇ ਤੇ ਇੱਕ ਮੈਂ ਉਦਾਹਰਣ ਦਿੰਦਾ ਹਾਂ ਨਾ ਜਿਵੇਂ ਮੈਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਹੈ ਤੇ ਮੈਂ ਰੋਟੀ ਖਾ ਰਿਹਾ ਇਹ ਰੋਟੀ ਖਾਣਾ ਸਹਜ ਹੈ ਇਨ ਨੂੰ ਫਿਰ ਆਯੁਰਵੇਦਕ ਗ੍ਰੰਥ ਕਹਿੰਦੇ ਨੇ ਇੱਕ ਇੱਕ ਬੁਰਕੀ ਅੰਮ੍ਰਿਤ ਹੈ ਮੈਨੂੰ ਭੁੱਖ ਨਹੀਂ ਲੱਗੇ ਉਹ ਕੀ ਨਹੀਂ ਲੱਗੇ ਤੇ ਮੈਂ ਹੁਣ ਖਾ ਰਿਆਂ ਹੈ ਖਾਣਾ ਸਹਿਜ ਨਹੀਂ ਹੈ ਇਹ ਸਹਿਜ ਨਹੀਂ ਹੈ ਆਯੁਰਵੇਦਕ ਗ੍ਰੰਥ ਕਹਿੰਦੇ ਨਾ ਆਹਾਰ ਚਿਕਿਤਸਾ ਆਹਾਰ ਰੋਗ ਅਸਾਧ ਰੋਗ ਉਪਜਿਉ ਤਨ ਭੀਤਰ ਟਰਤ ਨਾ ਕਾਹੂ ਟਰੇ ਗੁਰੂ ਅਰਜਨ ਦੇਵ ਜੀ ਐਸਾ ਆਸਾਦ ਭੈੰਕਰ ਰੋਗ ਸਰੀਰ ਦੇ ਚ ਪੈਦਾ ਹੋ ਗਿਆ ਜੰਦਾ ਹੀ ਨਹੀਂ ਕੋਈ ਇਲਾਜ ਹੀ ਨਹੀਂ ਇਹ ਕਰਮ ਰੋਗ ਹੁੰਦਾ ਹੈ ਜਨਮ ਤੋਂ ਕੋਈ ਬੱਚਾ ਅੰਧਾ ਪੈਦਾ ਹੋ ਗਿਆ ਇਹ ਕਰਮ ਰੋਗ ਹੈ ਨਾਲ ਲੈ ਕੇ ਆਇਆ ਜੱਦੀ ਰੋਗ 10% ਦੀ 10% ਦੀ ਕਰਮ ਰੋਗ 80% ਦੇ ਆਹਾਰਿਕ ਰੋਗ ਖਾਣ ਪੀਣ ਨਾਲ ਹੋਏ ਨੇ ਤਾਂ ਖਾਣ ਪੀਣ ਨਾਲ ਹੀ ਜਾਣਗੇ ਕੁਝ ਤੋਂ ਬਿਨਾਂ ਨਹੀਂ ਜਾਣਗੇ ਕੁਝ ਖਾ ਲਦਾ ਹੈ ਤਾਂ ਰੋਗ ਪੈਦਾ ਹੋ ਗਏ ਨੇ ਹੁਣ ਉਸ ਤੋਂ ਉਲਟ ਕੁਝ ਖਾਣਾ ਪਏਗਾ ਠੀਕ ਹੋ ਜਾਣਗੇ ਇਹਨੂੰ ਕਹਿੰਦੇ ਹਨ ਆਹਾਰਿਕ ਰੋਗ ਆਹਾਰ ਚਿਕਿਤਸਾ ਆਹਾਰ ਰੋਗ ਭੁੱਖ ਲੱਗੇ ਮੈਂ ਖਾ ਰਿਹਾ ਹਾਂ ਖਾਣਾ ਪੀਣਾ ਸਹਿਜ ਹੈ ਭੁੱਖ ਨਹੀਂ ਲੱਗੇ ਮੈਂ ਖਾ ਰਿਹਾ ਹਾਂ ਖਾਣਾ ਪੀਣਾ ਸਹਿਜ ਨਹੀਂ ਹੈ ਅੰਦਰ ਤੜਪ ਤੇ ਪਿਆਸ ਤੇ ਕੋਈ ਨਹੀਂ ਜ਼ਬਾਨ ਵਾਹਿਗੁਰੂ ਵਾਹਿਗੁਰੂ ਕਰੇਗਾ भाई साहब कहें अपने को सहज भी कोई नहीं तेरा पाठ कर रहे हैं अंदर कोई तड़प कोई नहीं धार्मिक कर्म कर रहे हैं अंदर कोई समझ भी कोई नहीं खिच भी कोई नहीं सहज कोई नहीं रीत रेतहीन भाए वह प्रतीतहीन चितन बितन सहज स्वभाव रे अंग, अंग धेना धेन प्राचीन लग चरण शरण कैसे प्राप्त होए रावरी हे प्रभु तेरी चरण शरण सानो किस तरह नसीब होवे अपने को हाथ कोई नहीं पैर कोई नहीं अखा कोई नहीं कान कोई नहीं जुबान कोई नहीं समझ कोई नहीं अकल कोई नहीं बुद्ध कोई नहीं कोले नहीं है भाग नहीं है किस्मत नहीं है ज्ञान नहीं है गुण नहीं है। जिना जिना ते अहंकार खडा हो सकदा है भाई गुरुदास सब नो इंकार कर दे अपने को नहीं है ਅਵੇਂ ਸਭ ਕੁਝ ਹੈ ਤੇ ਤੇਰਾ ਹੈ ਆਪਣਾ ਨਹੀਂ ਹੈ ਗੱਲ ਖਤਮ ਆਪਣਾ ਤੇ ਹੈ ਹੀ ਮੇਰਾ ਮੋਜ ਮੈਂ ਕੁਝ ਨਹੀਂ ਜੋ ਕੁਝ ਹੈ ਸੋ ਤੇਰਾ ਤੇਰਾ ਤੁਧ ਕੋ ਸੌਂਪ ਦੇ ਕਿਆ ਲਾਗੇ ਮੇਰਾ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੋ ਪੰਕਤੀਆਂ ਬੜੀ ਕੀਮਤੀ ਉਚਾਰਨ ਕੀਤੀਆਂ ਲੰਮਕਾਵਨਾ ਬਾਕੀ ਵਿਚਾਰਾਂ ਕੱਲ ਸ਼ਾਮ ਨੂੰ ਰੱਖਾਂਗਾ ਤੁਹਾਡੇ ਸਾਹਮਣੇ ਮਹਾਰਾਜ ਮਨੁੱਖ ਦੀ ਤਰਫੋਂ ਬੋਲਦੇ ਨੇ ਇਹ ਪਰਮਾਤਮਾ ਠੀਕ ਹੈ ਤੂੰ ਕਰਤਾ ਪੁਰਖ ਹੈ ਤੂੰ ਸਭ ਕੁਝ ਬਣਾਇਆ ਹੈ ਮੈਨੂੰ ਤੂੰ ਬਣਾਇਆ ਹੈ ਪਰ ਇਹਦੇ ਚ ਸਾਡੀ ਵੀ ਕੁਝ ਕਾਰੀਗਰੀ ਹੈ ਕੁਝ ਅਸੀਂ ਵੀ ਬਣਾਇਆ ਹੈ ਨਿਰਾ ਤੂੰ ਨਹੀਂ ਬਣਾਇਆ ਨਿਰਾ ਤੂੰ ਕਰਤਾ ਨਹੀਂ ਹੈ ਅਸੀਂ ਵੀ ਕਰਦੇ ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਮਨੁੱਖ ਦੀ ਤਰਫੋਂ ਬੋਲਦੇ ਨੇ ਅੱਛਾ ਭਾਈ ਤੁਸੀਂ ਕੀ ਬਣਾਇਆ ਫਿਰ ਦੱਸੋ ਪੰਕਤੀਆਂ ਦੋ ਸੁਣਨੀਆਂ ਬੜੀ ਕੀਮਤੀ ਨੇ ਮਹਾਰਾਜ ਕਹਿੰਦੇ ਨੇ ਦਾਤ ਜੋ ਤ ਸਭ ਸੂਰਤ ਤੇਰੀ ਇਹ ਸ਼ਕਲ ਸੂਰਤ ਤੇਰੀ ਦਿੱਤੀ ਇਹਦੇ 'ਚ ਸਾਡਾ ਆਪਣਾ ਕੋਈ ਚੋਣ ਆ ਨਹੀਂ ਵੇਖੋ ਅਸੀਂ ਮਕਾਨ ਨੂੰ ਬਣਾਉਂਦੇ ਹਾਂ ਤੇ ਮਕਾਨ ਨੂੰ ਪੁੱਛਦੇ ਨਹੀਂ ਦਰਵਾਜ਼ਾ ਕਿੱਥੇ ਲਾਈਏ 10 ਜਰਾ ਖਿੜਕੀ ਕਿੱਥੇ ਲਾਈਏ ਰੋਸ਼ਨਦਾਨ ਕਿੱਥੇ ਲਾਈਏ ਮੇਨਗੇਟ ਕਿਹੜੇ ਪਾਸੇ ਹੋਣਾ ਚਾਹੀਦਾ ਇਹ ਮਕਾਨ ਤੋਂ ਪੁੱਛਦੇ ਹਾਂ ਕਿਹੜਾ ਫਰਨੀਚਰ ਅੰਦਰ ਰੱਖਣਾ ਹੈ ਕਿਹੜਾ ਰੰਗ ਕਰੀਏ ਕੋਈ ਮਕਾਨ ਤੋਂ ਪੁੱਛਦੇ। ਬਣਾ ਦਿੰਦੇ ਐ ਮਕਾ। ਮਰਜ਼ੀ ਸਾਡੀ ਹੁੰਦੀ ਐ। ਸੜਾ ਜਨਮ ਹੋਇਆ ਕਤਈ ਪ੍ਰਭੂ ਨੇ ਨਹੀਂ ਪੁੱਛਦਿਆ ਤੂੰ ਜਮਣਾ ਵੀ ਚਾਹਨਾ ਹੈ ਕਿ ਨਹੀਂ। ਯਕੀਨ ਜਾਣੋ ਮਰਨ ਲੱਗਿਆ ਵੀ ਨਹੀਂ ਪੁੱਛੇਗਾ ਤੂੰ ਮਰਨਾ ਵੀ ਚਾਹਨਾ ਹੈ ਕਿ ਨਹੀਂ। ਇਹ ਉਹਦੇ ਹੱਥ 'ਚ। ਫਿਰ ਜਿਹੜੇ ਨੈਣ ਨਕਸ਼ ਨੇ ਸਭ ਉਸ ਦੇ ਦਿੱਤੇ ਹਨ। ਜੋ ਕੁਝ ਵੀ ਸਭ ਉਸ ਦੇ ਮਹਾਰਾਜ ਕਹਿੰਦੇ ਨੇ ਦਾਤ ਜੋਤ ਸਭ ਸੂਰਤ ਤੇਰੀ ਇਹ ਸ਼ਕਲ ਸੂਰਤ ਤੇਰੀ ਕਿਉਂਕਿ ਤੂੰ ਦਿੱਤੀ ਇਹਦੇ ਚ ਪ੍ਰਾਣਾ ਦੀ ਹਰਕਤ ਵੀ ਤੇਰੀ ਹੈ ਕਿਉਂਕਿ ਤੂੰ ਦਿੱਤੀ ਹੈ ਇਹਦੇ ਚ ਜੋਤ ਆਤਮਾ ਵੀ ਤੇਰੀ ਹੈ ਕਿਉਂਕਿ ਤੂੰ ਦਿੱਤੀ ਹੈ ਪਰ ਹੁਣ ਪ੍ਰਸ਼ਨ ਹੋ ਗਿਆ ਆਤਮਾ ਤੇਰੀ ਹੈ ਇਹ ਸ਼ਕਲ ਸੂਰਤ ਤੇਰੀ ਪ੍ਰਾਣਾ ਦੀ ਹਰਕਤ ਤੇਰੀ ਫਿਰ ਐ ਮਨੁੱਖ ਤੇਰਾ ਇਹਦੇ ਚ ਕੀ ਰਹਿ ਗਿਆ ਫਿਰ ਸਤਿਗੁਰੂ ਕਹਿੰਦੇ ਨੇ ਹੈ ਏ ਪ੍ਰਭੂ ਆਪਣਾ ਵੀ ਹੈ ਕੁਛ ਤੋ ਫਿਰ ਕੀ ਹੈ ਦਾਤ ਜੋਤ ਸਭ ਸੂਰਤ ਤੇਰੀ ਬਹੁਤ ਸਿਆਣਪ ਹਾਂ ਮੈਂ ਮੇਰੀ ਹੰਕਾਰ ਤੇ ਮੇਰਾ ਹੈ ਭਾਵੇਂ ਤਨ ਤੇਰਾ ਹੈ ਪਰ ਮੈਂ ਕਹਿੰਦਾ ਮੇਰਾ ਤਨ ਹੈ ਮੇਰੀ ਆਤਮਾ ਮੇਰਾ ਧਨ ਹੈ ਮੇਰੇ ਗੁਣ ਨੇ ਮੇਰੀ ਸ਼ਕਤੀ ਤੇਰੀ ਚੀਜ਼ਾਂ ਦੇ ਉਤੇ ਆਪਾਂ ਆਪਣੀ ਮੋਰ ਲਾਈ ਹੋਈ ਹੈ ਹੈ ਭਾਵੇਂ ਤੇਰਾ ਪਰ ਮੋਰ ਅਸੀਂ ਲਾਈ ਹੋਈ ਹੈ sad sad